ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਸੱਜਣੋ। ਅੱਜ ਦੀ ਜੋ ਵਿਜ਼ਿਟ ਪਿੰਡ ਅਮੀਰਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਪਹੁੰਚ ਚੁੱਕੇ ਆ ਹਰ ਵਾਰ ਦੀ ਤਰ੍ਹਾਂ ਬਾਈ ਬਿੱਟੂ ਸ਼ਾਹ ਜੀ ਦੇ ਕੋਲ। ਤੇ ਪਤਾ ਹੀ ਆਪਾਂ ਨੂੰ ਬਿੱਟੂ ਵੀਰ ਜੀ ਆਪਣੇ ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਪਸ਼ੂ ਲਿਆਉਂਦੇ ਆ ਤੇ ਉੜਦੀਆਂ ਵਾਲਾ ਕੰਮ ਕਰ ਦਿੰਦੇ ਆ। ਲਾਈਨ ਸਿਰ ਵੀਰ ਲੱਗੇ ਆ, ਕਿਸੇ ਦੀ ਵਾਰੀ ਨਹੀਂ ਆਉਂਦੀ। ਕਹਿੰਦੀ ਆ, ਕੋਈ ਕਹਿੰਦਾ ਮੈਨੂੰ ਦੇ ਦੇ ਸ਼ਾਹ ਜੀ ਪਹਿਲਾਂ, ਕੋਈ ਕਹਿੰਦਾ ਮੈਨੂੰ ਦੇ ਦੇ, ਠੀਕ ਆ। ਤੇ ਪਿਛਲੀ ਵਾਰਾਂ ਵੀ ਦੋ ਤਿੰਨ ਭਰਾ ਨਾਰਾਜ਼ ਹੋ ਗਏ ਆ ਸੱਜਣੋ। ਅੱਜ ਫਿਰ ਬਾਬੇ ਨੇ ਕੱਢ ਮਾਰੀ ਆ ਇੱਕ ਸੋਹਣੀ ਬੜੀ ਮੱਝ, ਜੋ ਸੱਤ ਕਿਲੋ ਦੁੱਧ ਹਾਜ਼ਰ ਆ ਮੌਕੇ ਦਾ, ਠੀਕ ਆ ਜੀ। ਬਾਕੀ ਤੁਸੀਂ ਆਪਣੀ ਚੈੱਕ ਨਰਕ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ, ਕਿਉਂਕਿ ਤੁਹਾਡਾ ਫਰਜ਼ ਬਣਦਾ ਹੈ। ਜਿਹੜੇ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਆਓ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰੀਏ। ਵੀਡੀਓ ਨੂੰ ਜਰੂਰ ਐਂਡ ਤਾਈਂ ਦੇਖ ਕੇ ਅੱਗੇ ਸ਼ੇਅਰ ਕਰਨਾ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਹੈ। ਬਿੱਟੂ ਸ਼ਾਹ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕੀ ਹਾਲ ਜੀ?
ਕਿਰਪਾ ਕਿਰਪਾ ਬਾਬੇ ਦੀ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਫਿਰ ਅੱਜ ਇੱਕ ਇੱਕੋ ਹੀ ਫਿਰ ਲੈਂਦੀ ਆ?
ਇੱਕ ਹੀ ਸੰਧੂ ਸਾਹਿਬ ਜੀ।
ਠੀਕ ਆ।
ਹਾਂਜੀ।
ਕਿੰਨਵਾਂ ਸੂਆ?
ਸੂਆ ਦੂਜਾ ਜੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਅੱਠ ਕਿਲੋ, ਪਰ ਸੱਤ ਕਿਲੋ ਦੀ ਆਪਾਂ ਗਰੰਟੀ ਦਿੰਨੇ ਆ ਜੀ।
ਬਿਲਕੁਲ ਚੋਣ ਉਹੋ ਹੀ ਕੰਮ ਪੋਲੀ ਭੂਗਰ ਗਈ ਮੋਗਾ।
ਮੈਂ ਨਾ ਮੋਗਾ। ਹਾਂਜੀ ਹਾਂਜੀ।
ਠੀਕ ਆ। ਮੋਬਾਈਲ ਨੰਬਰ ਤੇ ਆਪਣਾ ਐਡਰੈਸ ਭੈਣ ਭਰਾਵਾਂ ਨੂੰ ਦੱਸੀਏ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ, ਠੀਕ ਆ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਉਨਾਨਵੇਂ ਦੋ ਹਜ਼ਾਰ ਤਿੰਨ ਜੀ।
ਠੀਕ ਆ।
ਹਾਂ।
ਤੇ ਸੂਆ ਤੀਜਾ, ਸੱਤ ਕਿਲੋ ਦੁੱਧ ਆ।
ਹਾਂਜੀ, ਤੀਜਾ ਜੀ। ਹਾਂਜੀ, ਸੂਆ ਦੂਜਾ ਜੀ।
ਸੂਈ ਨੂੰ ਤਿੰਨ ਚਾਰ ਮਹੀਨੇ ਹੋ ਗਏ। ਸੂਆ ਦੂਜਾ?
ਦੂਜਾ ਦੂਜਾ ਸੰਧੂ ਸਾਹਿਬ।
ਅੱਛਾ, ਦੂਜਾ ਸੂਆ ਹੈ। ਠੀਕ ਆ, ਫਿਰ ਤਾਂ ਝੋਟੀ ਨਵੀਂ ਆ ਇਹਦੇ। ਤੇ ਸੂਈ ਨੂੰ ਤਿੰਨ ਚਾਰ ਮਹੀਨੇ ਹੋ ਗਏ ਹਨਾ?
ਹਾਂਜੀ,
ਹੋ ਗਏ ਆ। ਬੱਚਾ ਦੇਖ ਸਕਦੇ, ਦੋਵੇਂ ਟਾਈਮ ਬੱਚੇ ਦੇ ਮਿਲਦੀ ਕੱਟੇ ਦੇ।
ਦੋਵੇਂ ਟਾਈਮ, ਦੋਵੇਂ ਟਾਈਮ ਸੰਧੂ ਸਾਹਿਬ।
ਤੋਰ ਕੇ ਤੋਰਾ ਚੈੱਕ ਕਰਾਈਏ ਭੈਣ ਭਰਾਵਾਂ ਨੂੰ। ਲਓ ਬਈ ਸੱਜਣੋ, ਆਰਡਰ ਕੁਆਲਿਟੀ ਦੇਖ ਸਕਦੇ, ਥਣ ਥੁਣ ਬਹੁਤ ਕਮਾਲ ਦੇ ਲੱਗੇ ਆ। ਤੇ ਬਾਕੀ ਠੰਡੀ ਆ ਦੱਸਦੇ, ਦੂਜਾ ਸੂਆ ਝੋਟੀ ਆ ਤੇ ਰੇਟ ਤੇ ਜਾਇਜ਼ ਹੀ ਹੁੰਦਾ ਬਾਈ ਦਾ। ਠੀਕ ਹੈ ਜੀ। ਲਓ ਜੀ, ਟਾਈਮ ਸ਼ਾਮ ਦਾ ਆ ਗਿਆ ਜੀ। ਤੇ ਬਾਕੀ ਸੋਹਣੀ ਆ ਮੱਝ, ਝੋਟੀ ਆ ਨਵੀਂ ਅਜੇ, ਠੀਕ ਆ। ਸਿੰਗ ਮੂੰਹ ਬਹੁਤ ਸੋਹਣਾ ਲੱਗਾ ਕਮਾਲ ਦਾ, ਠੀਕ ਆ ਜੀ। ਸਿੰਗ ਬੜਾ ਗੋਲ ਗਾਲ ਜਿਹਾ ਤੇ ਪਿੱਠ ਬੜਾ ਠੀਕ ਆ, ਠੀਕ ਆ। ਬਾਕੀ ਠੀਕ ਆ, ਹਵਾਨਾ ਵੂਨਾ ਬਿਲਕੁਲ ਪੱਧਰ ਆ, ਦੇਖ ਸਕਦੇ ਜੀ। ਤੇ ਰੇਟ ਜਾਇਜ਼ ਹੀ ਹੁੰਦਾ ਹੈ ਸ਼ਾਹ ਜੀ ਦਾ। ਸ਼ਾਹ ਜੀ, ਕੀ ਮੁੱਲ ਹੈ?
ਮੁੱਲ ਪਚਵੰਜਾ ਹਜ਼ਾਰ ਜੀ।
ਹੂੰ
ਦੋ ਹਜ਼ਾਰ ਛੋੜ ਕਰਦੇ, ਤਰਵੰਜਾ ਹੀ ਦੇ ਦਈਏ।
ਹਜ਼ਾਰ ਮੇਰੇ ਲੋ ਕਰ ਦੋ, ਬਵੰਜਾ ਦੀ।
ਕਰ ਦਿਓ ਜੀ, ਬਵੰਜਾ ਦੀ ਦੇ ਦਿਓ।
ਲਓ ਜੀ ਸੱਜਣੋ, ਬਵੰਜਾ ਹਜ਼ਾਰ ਦੇ ਵਿੱਚ ਜਿਹੜੀ ਝੋਟੀ ਤੁਹਾਨੂੰ ਦਿੱਤੀ ਜਾਊਗੀ। ਦੁੱਧ ਸੱਤ ਕਿੱਲੋ ਰੈਡੀ ਆ। ਪਿੰਡ ਮੀਰਕੇ ਦੱਸ ਰਹੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਤੇ ਦੋਵੇਂ ਟਾਈਮ ਹੀ ਬੱਚੇ ਦੇ, ਤੇ ਠੰਡੀ ਸੀਲ ਆ, ਥਣ ਚੱਡਾ ਬਹੁਤ ਸੋਹਣਾ। ਤੇ ਇਕੜਾ ਫਿਰ ਤੁਹਾਨੂੰ ਨੇੜ ਤੋਂ ਚੈੱਕ ਕਰਵਾ ਦਿੰਦੇ ਆ, ਕਰ ਸਕਦੇ ਜੀ। ਲਓ ਜੀ,
ਕਰ ਲਾ ਜੀ।
ਫਰ ਪਰ ਲੱਗੇ ਹਜ਼ਾਰ ਰੁਪਈਏ ਦੇ, ਹੁਣ ਉੱਡਦੀ ਜਾਊਗੀ ਬਵੰਜਾ ਦੇ ਵਿੱਚ। ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।